ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। Talwandi Sabo ਟਰੈਕਟਰ ਮੇਲਾ ਦਿਖਾਉਣ ਲੱਗੇ ਤੁਹਾਨੂੰ ਜੀ ਅੱਜ, ਤੇ ਪਹਿਲਾਂ ਦਿਖਾਉਣੇ ਆ ਹਰਦੀਪ ਦੇ ਟਰੈਕਟਰ। ਕੀ ਹਾਲ ਹੈ ਹਰਦੀਪ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ?
ਵਧੀਆ। ਆਪਣੇ ਟਰੈਕਟਰਾਂ ਬਾਰੇ ਦੱਸੇ, ਫਾਰਮ ਟਰੈਕ ਕਿਹੜਾ ਮਾਡਲ ਹੈ?
ਇਹ ਬਾਈ ਦੋ ਹਜ਼ਾਰ ਦਸ ਮਾਡਲ ਹੈ ਟਰੈਕਟਰ।
ਦੋ ਹਜ਼ਾਰ ਦਸ ਮਾਡਲ ਹੈ, ਪਾਵਰ ਸਟੀਅਰਿੰਗ ਹੈ?
ਹਾਂਜੀ, ਪਾਵਰ ਸਟੀਅਰਿੰਗ ਹੈ ਬਾਈ ਜੀ, ਰਿਵਰਸ ਪੀਟੀਓ, ਹਾਈ ਲਿਫਟ, ਤੇਲ ਬ੍ਰੇਕ।
ਠੀਕ ਆ। ਟੌਪ ਵਾਲਾ ਮਾਡਲ, ਠੀਕ ਹੈ।
ਹਾਂਜੀ, ਟੌਪ ਮਾਡਲ ਹੀ ਹੈ।
ਟਾਇਰਾਂ ਦੀ ਕੰਡੀਸ਼ਨ?
ਸਾਰ ਟਾਇਰ ਬਾਈ ਮੂਹਰਲੇ ਹੈਗੇ ਨੱਬੇ ਪੈਸੇ, ਮਗਰਲੇ ਟਾਇਰ ਹੈਗੇ ਮੰਨ ਲਓ ਪੈਂਹਠ ਤੋਂ ਸੱਤਰ ਪੈਸੇ।
ਪੈਂਹਠ ਤੋਂ ਸੱਤਰ।
ਚੌਦਾਂ ਵਾਲੇ, ਤੇਲ ਬ੍ਰੇਕਾਂ ਵਾਲਾ ਜੀ ਇਹ ਟਰੈਕਟਰ।
ਠੀਕ ਹੈ।
ਤੇ ਆਪਣੇ ਪਿੰਡ ਹੀ ਟਰੈਕਟਰ ਚੱਲਿਆ ਸੱਤ ਅੱਠ ਸਾਲ, ਆਪਣੇ ਪਿੰਡ ਹੀ ਨੌ ਹੈ, ਕਾਲਜ ਰਾਣੀ ਜੀ, ਜ਼ਿਲ੍ਹਾ ਬਠਿੰਡਾ ਤਰਨ ਜੀਰੇ ਦਾ ਨੰਬਰ ਹੈ ਪੀ ਸੰਤਾਲੀ।
ਠੀਕ ਹੈ। ਠੀਕ ਹੈ। ਠੀਕ ਹੈ। ਜੀਰੇ ਦਾ ਨੰਬਰ ਪੀ ਬੀ ਸੰਤਾਲੀ।
ਸੈਕਿੰਡ ਓਨਰ ਹੈ ਟਰੈਕਟਰ ਇਹ। ਹਾਂਜੀ ਹਾਂ, ਸਾਰਾ ਟਰੈਕਟਰ ਓਰੀਜਨਲ ਹੈ, ਕਿਤੋਂ ਵੀ ਮੰਨ ਲਓ ਰੰਗ ਪਤੰਗ ਨਹੀਂ ਹੋਇਆ ਜੀ ਟਰੈਕਟਰ ਇਹ। ਸਭ ਚੈੱਕ ਕਰਵਾ ਦਿਓ ਜਿੱਥੋਂ ਮਰਜ਼ੀ। ਦੂਸਰੀ ਦੂਜੀ ਜੋੜੀ ਹੈ ਜੀ ਟਰੈਕਟਰ ਦੀ, ਪਰ ਨਾਲ ਦੀ ਲੈ ਕੇ ਦੂਜੀ ਜੋੜੀ ਚੜੀ ਹੈ, ਦੋ ਹਜ਼ਾਰ ਅਠਾਰਾਂ ਦੀ ਚੜੀ ਹੋਈ ਹੈ, ਚਾਰੇ ਚੌਕੜਾ ਹੈ।
ਅੱਛਾ, ਠੀਕ ਹੈ।
ਹਾਂਜੀ ਹਾਂ,
ਮਰਗਾੜ ਮਰਗੂੜ ਜਮਾ ਚਿੱਟੇ ਚਿੱਟੇ ਹੀ ਪਏ ਆ ਵੀਰੋ।
ਜਮਾ ਨਵਾਂ ਟਰੈਕਟਰ ਹੀ ਹੈ ਬਾਈ, ਕੱਲਾ ਮਾਡਲ ਹੀ ਦਸ ਹੈਗਾ। ਟਰੈਕਟਰ ਦੀ ਕੰਡੀਸ਼ਨ ਤਾਂ ਪੰਦਰਾਂ ਸੋਲਾਂ ਮਾਡਲ ਜਿੰਨੀ ਪਈ ਹੈ ਟਰੈਕਟਰ।
ਵੀਰੋ, ਜੇ ਰੰਗ ਕਰਾਉਣਾ ਆਉਂਦਾ ਇਹ ਕਰਵਾ ਸਕਦਾ ਸੀ ਆਹ, ਤੇ ਇੰਨਾ ਕੁ ਲਿਆ ਜਿੰਨਾ ਕੁ ਉਨਾ ਕੁ ਹੀ ਹੈ ਬਸ, ਬਾਕੀ ਸਾਰਾ ਓਰੀਜਨਲ ਹੈ।
ਨਹੀਂ, ਆਹ ਚੀਜ਼ਾਂ ਆਪਾਂ ਬਾਈ ਉਵੇਂ ਛੱਡੀਆਂ ਹੋਈਆਂ।
ਤੇ double clutch, power steering, model ਦੋ ਹਜ਼ਾਰ ਦਸ। ਤੇ ਡਿਮਾਂਡ ਕੀ ਹਰਦੀਪ ਇਹਦੀ?
ਡਿਮਾਂਡ ਇਹਦੀ ਬਾਈ ਆਪਾਂ ਕਰਦੇ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਇਆ ਜੀ।
ਤੇ ਸੌਦਾ ਕਿੰਨੇ ਦਾ ਹੋ ਜੂ?
ਇੱਕ ਹੀ ਦਾ ਦੀ ਨੈਟ ਜੀ ਚਾ ਸੌਰੀ ਤਿੰਨ ਲੱਖ ਤੇ ਦਸ ਹਜ਼ਾਰ ਰੁਪਇਆ ਦੇ ਦੇਂਗੇ।
ਹਾਂ, ਇੱਕ ਹੀ ਦੱਸ ਦੇ।
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊ, ਉਹਦੇ ਚ ਪੰਜ ਹਜ਼ਾਰ ਰੁਪਇਆ ਹੋਰ ਵੀ ਆਫਰ ਦੇਵਾਂਗੇ।
ਪੂਰੇ ਤਿੰਨ ਲੱਖ ਦਾ ਟਰੈਕਟਰ ਲੈ ਜਾਓ ਵੀਰੋ।
ਚਲੋ ਜਿਹੜੀ ਤੁਸੀਂ ਕਰਤੀ ਠੀਕ ਹੈ ਜੀ।
ਹਾਂ, ਪੂਰੇ ਤਿੰਨ ਲੱਖ ਰੁਪਏ ਦਾ ਪਾਵਰ ਸਟੀਅਰਿੰਗ,
ਹਾਂ, ਇਦੋਂ ਨਹੀਂ ਵੱਧ ਧੱਕਾ ਹੁਣ ਕਿਉਂ ਹੋਣਾ ਜੀ ਇਹਦੇ ਚ, ਇੱਧਰ ਰੇਟ ਘੱਟ ਨਹੀਂ ਹੋਣਾ, ਬਸ ਇਹ ਗੱਲ ਦਾ।
ਬਸ ਤਿੰਨ ਲੱਖ ਰੁਪਏ ਦਾ, ਪੰਜਾਬ ਨੰਬਰ ਹੈ ਵੀਰੋ।
ਰਿਵਰਸ ਪੀਟੀਓ, ਤੇਲ ਬ੍ਰੇਕਾਂ ਵਾਲਾ, ਪਾਵਰ ਸਟੀਅਰਿੰਗ।
ਵੀਰੋ, ਤੁਹਾਨੂੰ ਖੂਬੀਆਂ ਦੀਆਂ ਗਿਣਾਤੀਆਂ ਤੇ ਟੌਪ ਵਾਲਾ ਮਾਡਲ ਹੈ ਤੇ ਤਿੰਨ ਲੱਖ ਰੁਪਏ ਦਾ ਆ ਕੇ ਟਰੈਕਟਰ ਤੁਸੀਂ ਲੈ ਜਾਓ। ਪੰਜਾਬ ਦਾ ਨੰਬਰ ਹੈ।
ਰਿਮਾ ਰੁਮਾ ਦਾ ਚੈੱਕ ਕਰਵਾ ਦਿਓ ਟਰੈਕਟਰ, ਕਿਤੋਂ ਵੀ ਕੰਡੀਸ਼ਨ ਸਾਲਾ ਰਿਮਾ ਰੁਮਾ ਦਾ ਜਮਾ ਨਵਾਂ ਪਿਆ।
ਟਰੈਕਟਰ ਨਵਾਂ ਵੀਰੋ, ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਹੈ।
ਇੰਜਨ ਗੇਅਰ ਦਾ ਇੰਜਨ ਇਹਦੇ ਖੁੱਲਿਆ ਨਹੀਂ ਬਾਈ, ਸੀਲਡ ਹੈ ਸਾਰਾ ਟਰੈਕਟਰ।
ਠੀਕ ਹੈ,
ਨਾਲ ਲਿਫਟ ਪੰਪ ਵਗੈਰਾ ਕੋਈ ਚੇਂਜ ਨਹੀਂ ਟਰੈਕਟਰ ਦਾ।
ਨਵਾਂ ਟਰੈਕਟਰ ਹੈ ਬਿਲਕੁਲ ਵੀਰੋ।
ਹਾਂਜੀ,
ਇਹ ਤੋਂ ਬਾਅਦ ਫਿਰ ਛੱਤੀ ਤੀਹ ਨਿਊ ਹਾਲੈਂਡ
ਇਹ ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਦੋ ਹਜ਼ਾਰ ਗਿਆਰਾਂ ਮਾਡਲ।
ਇਹ ਥ੍ਰੀ ਸਪੀਡ ਆ ਗਿਆ ਜੀ, ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ।
ਠੀਕ ਹੈ।
ਇਹਦੇ ਟਾਇਰ ਵੀ ਟਰੈਕਟਰ ਦੇ ਨਾਲ ਦੇ ਹੈ ਜੀ, ਗਿਆਰਾਂ ਮਾਡਲ ਦੇ ਚਾਰੇ।
ਨਾਲੇ ਨਾਲ ਦੇ ਟਾਇਰ ਗਿਆਰਾਂ ਮਾਡਲ ਦੇ,
ਹਾਂਜੀ, ਚਾਰੇ ਨਾਲ ਦੇ ਟਾਇਰ ਹੈ ਜੀ। ਫਸਟ ਓਨਰ ਹੈ ਜੀ।
ਨਾਲ ਦੇ ਟਾਇਰ ਸੱਠ ਕੁ ਪੈਸੇ ਹੋਣਗੇ ਨਾ?
ਹਾਂ, ਸੱਠ ਰੁਪਏ ਦੇ ਟਾਇਰ ਹੈਗੇ ਜੀ।
ਠੀਕ,
ਫਸਟ ਓਨਰ ਹੈ ਜੀ।
ਫਸਟ ਓਨਰ ਤੇ number
ਹਾਂਜੀ, number P B ਬੱਤੀ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ,
ਉਨੱਤੀ ਤੱਕ ਪਾਸਿੰਗ ਪਈ ਹੈ ਜੀ ਟਰੈਕਟਰ ਦੀ। ਲੋਨ ਵੀ ਹੋ ਜੂ ਜੇ ਕਰਵਾਉਣਾ ਹੋਵੇ ਤਾਂ, ਉਨੱਤੀ ਤੱਕ ਪਾਸਿੰਗ ਹੈ।
ਉਨੱਤੀ ਚੱਕਰ। ਠੀਕ ਹੈ ਵੀਰੋ, ਨਾਮ ਵੀ ਹੋ ਜਾਊਗਾ ਤੇ ਪਚਵੰਜਾ ਐਚ ਪੀ ਵਾਲਾ ਇਹ ਪਲੱਸ ਵਾਲਾ ਵੱਜਦਾ ਜਿਹੜਾ ਉਹ ਹੈ ਨਿਊ ਹਾਲੈਂਡ ਦੋ ਹਜ਼ਾਰ ਗਿਆਰਾਂ ਮਾਡਲ।
ਸਾਰਾ ਚੈੱਕ ਕਰਵਾ ਦਿਓ ਟਰੈਕਟਰ ਜਮਾ ਇਧਰ ਬਾਡੀ ਬੁਡੀ ਲੈਣ। ਹਾਂਜੀ, ਪਲੱਸ ਵਾਲਾ ਆ ਗਿਆ ਜੀ।
ਤੇ ਰੇਟ ਦੀ ਗੱਲ ਕਰੀਏ ਹਰਦੀਪ ਦੀ?
ਰੇਟ ਬਾਈ ਇਹਦੀ ਡਿਮਾਂਡ ਆਪਾਂ ਕਰਦੇ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਚਾਰ ਪਚਾਨਵੇਂ,
ਹਾਂਜੀ, ਦੇਣ ਲੈਣ ਹੈਗੇ ਜੀ ਇਹਦਾ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਿਆ।
ਚਾਰ ਲੱਖ ਸੱਤਰ ਹਜ਼ਾਰ ਰੁਪਇਆ।
ਹਾਂ, ਬਾਕੀ ਕੋਈ ਥੋੜਾ ਘਣਾ ਮਾਨਤਾਨ ਹੋ ਜੂਗਾ ਇਹਦਾ।
ਵੀਰੋ, ਚਾਰ ਲੱਖ ਸੱਠ ਹਜ਼ਾਰ ਦਾ ਟਰੈਕਟਰ ਤੁਹਾਨੂੰ ਦਵਾ ਦਿਆਂਗੇ, ਕੋਈ ਨਹੀਂ।
ਧੱਕਾ ਨਾ ਕਰਿਆ ਕਰੋ ਇਹਨਾਂ ਤੁਸੀਂ।
ਤੇ ਟਰੈਕਟਰ ਆ ਕੇ ਤੁਸੀਂ ਪਾਸ ਕਰਕੇ ਲੈ ਜਾਓ
ਟਰੈਕਟਰ ਜਮਾ ਨਵਾਂ ਬਾਈ, ਚੈੱਕ ਕਰਵਾ ਦਿਓ, ਕਿਤੋਂ ਵੀ ਮੰਨ ਲਓ ਕਲਮ ਨਹੀਂ ਲੱਗੀ ਟਰੈਕਟਰ ਤੇ, ਰੀਜਨਲ ਟਰੈਕਟਰ ਜਿੰਨਾ ਵੀ ਹੈਗਾ।
ਵੀਰੋ, ਟਰੈਕਟਰ ਨਵਾਂ ਹੈ ਤੇ ਤੁਸੀਂ ਆ ਕੇ ਗੱਲਬਾਤ ਕਰਕੇ ਟਰੈਕਟਰ ਲੈ
ਟਰੈਕਟਰ ਆਪਣੇ ਕੋਲੇ ਵੀਰੇ ਥੋੜਾ ਰੇਟ ਤਾਂ ਮੰਨ ਲਓ ਜੇ ਕਰੜਾ ਹੁੰਦਾ, ਪਰ ਟਰੈਕਟਰ ਚੰਗਾ ਹੁੰਦਾ।
ਜਾਓ। ਠੀਕ ਹੈ, ਨੰਬਰ ਇਹਦਾ ਵੀ ਪੰਜਾਬੀ ਹੈ ਨਾ?
ਆਪਾਂ ਟਰੈਕਟਰ ਨਰਮ ਨਹੀਂ ਲਏ। ਇਹ ਵੀ ਪੰਜਾਬ, ਆਪਣੇ ਕੋਲੇ ਸਾਰਾ ਟਰੈਕਟਰ ਪੰਜਾਬ ਨੰਬਰ ਹੀ ਆਊਗਾ ਜੀ।
ਤੇ ਇਹ ਤੋਂ ਬਾਅਦ ਫਿਰ ਇਹ ਅਰਜਨ ਛੇ ਸੌ
ਇਹ ਬਠਿੰਡਾ ਨੰਬਰ ਆ ਗਿਆ ਜੀ ਆਪਣਾ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਡੀ I I changer ਵਾਲਾ ਇਹ,
ਹਾਂਜੀ, ਇਹ ਚੇਂਜਰ ਵਾਲਾ ਤਿੰਨ ਸਪੀਡ,
ਚੇਂਜਰ ਵਾਲਾ ਤਿੰਨ ਸਪੀਡ ਅਰਜਨ।
ਆਪਣੇ ਬਠਿੰਡੇ ਜ਼ਿਲ੍ਹੇ ਦਾ ਹੀ ਹੈ ਜੀ, ਆਪਣੇ ਪਿੰਡ ਹੀ ਨਵਾਂ ਨਿਕਲਿਆ ਹੋਇਆ ਟਰੈਕਟਰ।
ਠੀਕ ਹੈ, ਰੇਡੀਅਲ ਟਾਇਰ ਹੈ,
ਹਾਂਜੀ, ਚੌਕੜਾ ਦਿਖਾ ਦਿਓ, ਟਾਇਰ ਮੂਹਰਲੇ ਵੱਡੇ ਪਾਏ ਹੋਏ, ਸ਼ੌਕੀਆ ਤੌਰ ਤੇ ਸਾਰਾ ਸਮਾਨ ਸਮੂਨ ਸਾਰਾ ਨਾਲ ਹੀ ਹੈ ਜੀ।
ਮੂਹਰਲੇ ਵੱਡੇ ਪਏ ਆ ਵੀਰੋ ਇਹ।
ਇਹਦਾ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਜੀ। ਇਹ ਮਾਡਲ ਦੋ ਹਜ਼ਾਰ ਇੱਕੀ ਹੈ ਜੀ, ਇੱਕੀ ਦੇ ਲਾਸਟ ਦਾ ਹੈ।
ਘੋੜਾ ਬੰਪਰ ਲੱਗਿਆ ਹੋਇਆ ਵੀਰੋ, ਵੱਡੇ ਟਾਇਰ ਪਾਏ ਹੋਏ, ਟਰੈਕਟਰ ਜਮਾ ਹੀ ਨਵਾਂ, ਡੈਕ ਡੁੱਕ ਛਤਰੀ ਛੁਤਰੀ ਨਾਲ ਹੀ ਦੇਣਾ ਇਹ।
ਹਾਂਜੀ, ਸਾਰਾ ਸਮਾਨ ਐਵੇਂ ਜਿਵੇਂ ਨਾਲ ਹੀ ਹੈ ਜੀ, ਜਿਵੇਂ ਹੈਗਾ, ਕੁਛ ਨਹੀਂ ਲਾਉਣਾ ਆਪਾਂ ਇਹਦੇ ਨਾਲ।
ਤੇ ਟਰੈਕਟਰ ਵੀ ਜਮਾ ਨਵਾਂ ਹੀ ਹੈ। ਤੇ ਵੀਰੋ ਟਾਇਰ ਵੱਡੇ ਪਾ ਰੱਖਿਆ, ਜਿਹੜਾ ਨਾਲ ਜਿਵੇਂ ਉਹ ਫੈਕਟਰੀ ਜੀ ਤੋੜੀ ਆ ਉੱਥੇ ਹਨੂਮਾਨਗੜ੍ਹ ਹਨਾ, ਉਹੋ ਜਿਹੇ ਟਾਇਰ ਪਾ ਰੱਖੇ ਆ।
ਹਾਂਜੀ, ਸ਼ੌਂਕੀਆ ਤੌਰ ਤੇ ਪਾਏ ਹੋਏ ਬੰਦੇ ਨੇ, ਨਾਲ ਤੁਰਤੀ ਉਹਦੀ ਲਵਾ ਕੇ ਰੇਡੀਅਲ ਪਵਾ ਲਏ ਸੀਗੇ ਚਾਰੇ।
ਬਸ ਇਹ ਫੈਕਟਰੀ ਤੋਂ ਟਰੈਕਟਰ ਹੈਗੇ ਮੰਨਦਾ।
ਹਾਂਜੀ ਹਾਂ,
ਤੇ ਆਪਣਾ ਛੇ ਪਚਾਸੀ ਡਿਮਾਂਡ ਇਹਦੀ ਹਰਦੀਪ, ਕਿੰਨੇ ਪੈਸਿਆਂ ਦਾ?
ਇੱਕੋ ਗੱਲ ਜੀ ਦੱਸੀਏ ਜੀ,
ਹਾਂ, ਇੱਕੋ ਹੀ ਦੱਸ ਦੇ, ਨਹੀਂ ਮੈਂ ਦੱਸ ਦੂੰ ਤੋਂ ਬਾਅਦ।
ਸਾਢੇ ਛੇ ਲੱਖ ਰੁਪਏ ਦੇ ਦੇਂਗੇ ਜੀ।
ਸਾਢੇ ਛੇ ਲੱਖ ਰੁਪਏ ਦਾ ਵੀਰੋ, ਹੋਰ ਵੀ ਮਾਨਤਾਨ ਕਰਾ ਦਿਆਂਗੇ।
ਬਾ- ਬਾਕੀ ਮਾਨਤਾਨ ਜੇ ਤੁਹਾਡੀ ਵੀਡੀਓ ਦੇਖ ਕੇ ਪੰਜ ਹਜ਼ਾਰ ਰੁਪਏ ਇਹਦੇ ਚ ਹੋਰ ਮਾਨ ਕਰ ਦਿਆਂਗੇ ਆਪਾਂ।
ਹਾਂ ਬਾਈ, ਪੰਜ ਕੀ ਦਸ ਕਰਾ ਦਿਆਂਗੇ ਤੁਹਾਨੂੰ, ਤੁਸੀਂ ਟਰੈਕਟਰ ਪਸੰਦ ਕਰਿਓ ਆ ਕੇ।
ਇੰਨਾ ਨਾ ਧੱਕਾ ਕਰਿਆ ਕਰ।
ਤੇ ਆਪਣਾ ਮੋਬਾਈਲ ਨੰਬਰ ਦੱਸ ਦੇ ਹਰਦੀਪ।
ਬਈ ਅਠਾਸੀ ਤਿੰਨ ਸਤੱਤਰ ਜੀ ਸਤਾਨਵੇਂ ਪੰਜ ਸੌ।
ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ। ਤੇ ਬੁੱਧਵਾਰ ਤੋਂ ਬਿਨਾਂ ਟਰੈਕਟਰ ਆਪਣੇ
ਬੁੱਧਵਾਰ ਤੋਂ ਬਿਨਾਂ ਬਾਈ ਇੱਥੇ ਹੀ ਮਿਲਦੇ ਆ ਟਰੈਕਟਰ ਆਪਣੇ Talwandi Sabo ਹੀ ਲਾਹੌਰੇ ਚ, Pakke punjabi ਲਾਹੌਰੇ ਦੇ।
ਬਸ Talwandi Sabo ਆ ਜਾਓ, ਬਾਈ ਨੂੰ ਫੋਨ ਕਰਕੇ ਜਦੋਂ ਮਰਜ਼ੀ ਆ ਜਾਓ ਤੁਸੀਂ।
ਹਾਂਜੀ, ਟਰੈਕਟਰ ਨਾ ਬਾਈ ਸਾਰਾ ਸੀਲਡ ਹੈ, ਓਰੀਜਨਲ ਚੱਲਿਆ ਹੋਊਗਾ ਪੰਦਰਾਂ ਸਾਢੇ ਪੰਦਰਾਂ ਸੌ ਘੰਟਾ ਹੈ।
ਪੰਦਰਾਂ ਸਾਢੇ ਪੰਦਰਾਂ ਸੌ ਘੰਟਾ। ਤੇ ਡੈਕ ਡੁੱਕ ਸਾਰਾ ਨਾਲ ਹੀ ਦੇਣਾ।
ਹਾਂਜੀ ਹਾਂ, ਸਾਰਾ ਸਮਾਨ ਐਵੇਂ ਜਿਵੇਂ ਆਇਆ ਬਾਈ ਆਪਾਂ ਐਵੇਂ ਦੇ ਦਿਆਂਗੇ। ਬੰਪਰ ਬੰਪਰ ਮੰਨ ਲਓ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਬੰਪਰ ਹੀ ਆਈ ਗੱਲਾਂ ਜੇ ਦੇਖੀਏ ਤਾਂ।
ਠੀਕ ਹੈ, ਤੇ ਬਾਈ ਕੰਟੈਕਟ ਕਰਕੇ ਬਾਈ ਨਾਲ ਜਦੋਂ ਮਰਜ਼ੀ ਘੰਟੀ ਮਾਰ ਲਿਓ ਤੁਸੀਂ ਤੇ ਟਰੈਕਟਰ ਆ ਕੇ ਲੈ ਜਾਓ। ਤੇ ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।